ਪਿਛਲੇ ਛੇ ਮਹੀਨਿਆਂ ਤੋਂ ਬੰਦ ਪਏ ਸ਼ੰਭੂ ਬਾਰਡਰ ਨੂੰ ਖੋਲ੍ਹਣ ਲਈ ਕਿਸਾਨਾਂ ਤੇ ਪ੍ਰਸ਼ਾਸਨ ਦਰਮਿਆਨ ਦੂਜੀ ਵਾਰ ਪਟਿਆਲਾ ਪੁਲਿਸ ਦੀ ਅਹਿਮ ਮੀਟਿੰਗ ਹੋਈ। ਸਰਹੱਦ ਖੋਲ੍ਹਣ ਸੰਬੰਧੀ ਇਸ ਮੀਟਿੰਗ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ। ਮੀਟਿੰਗ ਵਿੱਚ ਪੰਜਾਬ ਅਤੇ ਹਰਿਆਣਾ ਸਰਕਾਰ ਦੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਕੋਈ ਰਸਤਾ ਬੰਦ ਨਹੀਂ ਕੀਤਾ ਹੈ। ਹਰਿਆਣਾ ਅਤੇ ਕੇਂਦਰ ਸਰਕਾਰ ਨੇ ਸੜਕ ਨੂੰ ਬੰਦ ਕਰ ਦਿੱਤਾ ਹੈ। ਅਜਿਹੇ ਵਿੱਚ ਸਰਕਾਰ ਨੂੰ ਸ਼ੰਭੂ ਬਾਰਡਰ ਖੋਲ੍ਹਣਾ ਚਾਹੀਦਾ ਹੈ। ਅਸੀਂ ਪ੍ਰਸ਼ਾਸਨ ਅੱਗੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਅਸੀਂ ਪ੍ਰਸ਼ਾਸਨ ਅੱਗੇ ਆਪਣੀ ਮੰਗ ਰੱਖੀ ਹੈ। ਉਹਨਾਂ ਕਿਹਾ ਕਿ ਹਰਿਆਣਾ ਚਾਹੁੰਦਾ ਹੈ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਾ ਜਾਣ, ਪਰ ਉਹ ਟਰੈਕਟਰ ਟਰਾਲੀ ਤੋਂ ਬਿਨਾਂ ਦਿੱਲੀ ਨਹੀਂ ਜਾਣਗੇ। ਅਸੀਂ ਪਹਿਲੇ ਦਿਨ ਤੋਂ ਹੀ ਉਹਨਾਂ ਨੂੰ ਆਪਣੀ ਗੱਲ ਸਪਸ਼ਟ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਮੀਟਿੰਗ ਸੰਬੰਧੀ ਕੋਈ ਏਜੰਡਾ ਨਹੀਂ ਸੀ। ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਇਸ ਮੀਟਿੰਗ ਵਿੱਚ ਸ਼ਾਮਿਲ ਨਹੀਂ ਹੋਏ, ਕਿਉਂਕਿ ਉਹਨਾਂ ਨੇ ਇੱਕ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਦੱਖਣ ਜਾਣਾ ਸੀ। ਇਸ ਤੋਂ ਪਹਿਲਾਂ ਇੱਕੀ ਤਰੀਕ ਨੂੰ ਵੀ ਇਸ ਮਾਮਲੇ ਸੰਬੰਧੀ ਮੀਟਿੰਗ ਹੋਈ ਸੀ। ਮੀਟਿੰਗ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਪਟਿਆਲਾ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚੇ ਸਨ, ਜਿੱਥੇ ਕਿਸਾਨਾਂ ਦੇ ਹੋਰ ਗਰੁੱਪਾਂ ਨਾਲ ਮੀਟਿੰਗ ਕੀਤੀ ਗਈ। ਇਸ ਦੌਰਾਨ ਇਕੱਤੀ ਅਗਸਤ ਨੂੰ ਸ਼ੰਭੂ ਬਾਰਡਰ ਸਮੇਤ ਤਿੰਨ ਥਾਵਾਂ ਤੇ ਕੀਤੇ ਜਾਣ ਵਾਲੇ ਪ੍ਰਦਰਸ਼ਨਾਂ ਦੀ ਰਣਨੀਤੀ ਬਣਾਈ ਗਈ। ਕਿਸਾਨਾਂ ਦਾ ਸਪਸ਼ਟ ਕਹਿਣਾ ਹੈ ਕਿ ਉਹ ਵੀ ਚਾਹੁੰਦੇ ਹਨ ਕਿ ਇਹ ਸੜਕ ਸਾਰਿਆਂ ਲਈ ਖੋਲ੍ਹੀ ਜਾਵੇ। ਇਸ ਸੜਕ ਨੂੰ ਹਰਿਆਣਾ ਸਰਕਾਰ ਨੇ ਬੰਦ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੀ ਨੀਅਤ ਵਿੱਚ ਖੋਟ ਹੈ। ਮੀਟਿੰਗ ਦੀ ਪਹਿਲ ਕੇਂਦਰ ਨੂੰ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਨਹੀਂ। ਇਸ ਦੇ ਨਾਲ ਹੀ ਇਸ ਮਾਮਲੇ ਦੀ ਸੁਣਵਾਈ ਹੁਣ ਦੋ ਸਤੰਬਰ ਨੂੰ ਸੁਪਰੀਮ ਕੋਰਟ ਵਿੱਚ ਹੋਣੀ ਹੈ। ਇਸੇ ਸੰਦਰਭ ਵਿੱਚ ਇਹ ਮੀਟਿੰਗ ਹੋ ਰਹੀ ਹੈ। ਦੱਸ ਦਈਏ ਕਿ ਸ਼ੰਭੂ ਬਾਰਡਰ ਨੂੰ ਲੈ ਕੇ ਵੀਰਵਾਰ ਨੂੰ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਸੀ। ਸੁਪਰੀਮ ਕੋਰਟ ਨੇ ਦੋਵਾਂ ਸਰਕਾਰਾਂ ਨੂੰ ਕਿਸਾਨਾਂ ਨਾਲ ਮੀਟਿੰਗਾਂ ਜਾਰੀ ਰੱਖਣ ਦੇ ਹੁਕਮ ਦਿੱਤੇ ਸਨ। ਇਸ ਦੇ ਨਾਲ ਹੀ ਪੰਜਾਬ ਨੂੰ ਹੋਰ ਕਮੇਟੀ ਮੈਂਬਰਾਂ ਦੇ ਨਾਂ ਵੀ ਤਿੰਨ ਦਿਨਾਂ ਦੇ ਅੰਦਰ ਦੇਣ ਲਈ ਕਿਹਾ ਗਿਆ ਸੀ। ਇਸ ਦੇ ਨਾਲ ਹੀ ਇਸ ਮੀਟਿੰਗ ਦੀ ਰਿਪੋਰਟ ਅਗਲੀ ਮੀਟਿੰਗ ਵਿੱਚ ਸੁਪਰੀਮ ਕੋਰਟ ਵਿੱਚ ਰੱਖੀ ਜਾਵੇਗੀ।
ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ। ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ ਹੈ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ ਪੰਜਾਂ ਛੇ ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ।
ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ। ਸਾਡੇ ਵੱਲੋਂ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਆ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ। ਇਹ ਮੀਡੀਆ 'ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤੇ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ, ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈ।
ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਹਰਿਆਣਾ ਪ੍ਰਸ਼ਾਸਨ ਨੇ? ਕਿਉਂਕਿ ਪਿਛਲੀ ਵਾਰ ਇਹ ਸੁਣਨ ਦੇ ਵਿੱਚ ਆਇਆ ਸੀ ਜਾਂ ਚਰਚਾ ਹੋਈ ਸੀ, ਇੱਕ ਰਸਤਾ ਖੋਲ੍ਹਣ ਨੂੰ ਲੈ ਕੇ ਹੋਈ ਹੈ ਕਿ ਦੋਨੋਂ ਥਾਂ ਤੇ ਇੱਕ ਰਸਤਾ ਖੋਲ੍ਹ ਦਿੱਤਾ ਜਾਵੇ।
ਅਸੀਂ ਅਸੀਂ ਠੀਕ ਆ, ਅਸੀਂ ਤਾਂ ਕਹਿ ਰਹੇ ਹਾਂ ਵੀ ਰਸਤਾ ਖੋਲ੍ਹਣ ਤੇ ਸਾਡੀ ਕੋਈ ਵੀ ਰੁਕਾਵਟ ਹੈ ਹੀ ਨਹੀਂਗੀ, ਹੁਣੇ ਜਾ ਕੇ ਖੁਲਾ ਦੇਣ। ਹਾਂ, ਅਸੀਂ ਤਾਂ ਪ੍ਰਸਤਾਵ ਮੰਨਣ ਦਾ ਸਵਾਲ ਨਹੀਂ, ਸਾਡਾ ਤੇ ਆਪਣਾ ਹੀ ਪ੍ਰਸਤਾਵ ਆ, ਤੇਰਾਂ ਫਰਵਰੀ ਦਾ ਪ੍ਰਸਤਾਵ ਆ ਵੀ ਰਾਹ ਖੋਲ੍ਹਿਆ ਜਾਵੇ।
ਫਿਰ ਉਹ ਮੀਟਿੰਗ ਆਫਰ ਕਰ ਰਹੇ ਹੋ, ਫਿਰ ਮੀਟਿੰਗਾਂ ਮੀਟਿੰਗਾਂ ਕਿਉਂ ਕਰ ਰਹੇ ਨੇ ਫਿਰ ਲੱਗਦਾ ਸਰ?
ਨਹੀਂ, ਇਹ ਤਾਂ ਦੀ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਇਹ ਤਾਂ ਸਾਡਾ ਵਿਸ਼ਾ ਨਹੀਂ ਹੈ ਉਹ ਕਿਉਂ ਕਰ ਰਹੇ ਆ। ਸਾਡਾ ਤਾਂ ਤੁਹਾਨੂੰ ਓਪਨ ਆ ਵੀ ਮੀਡੀਆ ਨੂੰ ਵੀ ਅਸੀਂ ਤਾਂ ਖੋਲ੍ਹਣ ਨੂੰ ਤਿਆਰ ਆ ਰਾਹ ਸਾਡਾ।
ਪਰ ਇੱਕ ਇੱਕ ਰਸਤੇ ਦੀ ਗੱਲ ਆਖੀ ਗਈ ਸੀ ਜੀ ਪੰਧੇਰ ਸਾਹਿਬ, ਇੱਕ ਰਸਤੇ ਦੀ ਇਹ ਗੱਲ ਆਖੀ ਗਈ ਸੀ, ਉਸ ਦੇ ਉੱਪਰ ਕੀ ਸਹਿਮਤੀ ਬਣੀ ਹੈਗੀ ਕਿ ਇੱਕ ਰਸਤਾ ਖੋਲ ਰਹੇ ਕਿ ਨਹੀਂ ਖੋਲ ਰਹੇ?
ਮੈਂ ਮੈਂ ਕਹਿੰਦਾ ਵੀ ਰਸਤਾ ਇੱਕ ਖੁੱਲੇ, ਦੋ ਖੁੱਲੇ, ਸਾਡਾ ਰਸਤਾ ਖੁੱਲਣ ਤੇ ਤਾਂ ਰੌਲਾ ਹੀ ਕੋਈ ਨਹੀਂ। ਇਹ ਤੁਸੀਂ ਕਹਿੰਦੇ ਹੋ ਨਾ, ਅਸੀਂ ਨਹੀਂ ਰਸਤਾ ਖੋਲ੍ਹਣ ਤੇ ਕਹਿੰਦੇ ਖੋਲੋ ਬਈ, ਸਾਡਾ ਤਾਂ ਰਸਤਾ ਖੋਲ੍ਹਣ ਤੇ ਕੋਈ ਰੌਲਾ ਹੀ ਨਹੀਂ ਹੈਗਾ।
ਜੇ ਇੱਕ ਰਸਤਾ ਖੁੱਲਦਾ ਤੁਸੀਂ ਬੈਠੋਗੇ ਜਾਂ ਜਾਓਗੇ?
ਮੈਂ ਕਹਿੰਦਾ ਅਸੀਂ ਜਦੋਂ ਜਦੋਂ ਰਸਤਾ ਖੋਲਣਗੇ ਉਦੋਂ ਬਾਅਦ ਦੋਵੇਂ ਫੋਰਮ ਮੀਟਿੰਗ ਕਰਕੇ ਫੈਸਲਾ ਕਰ ਲਾਂਗੇ ਵੀ ਅਸੀਂ ਕੀ ਕਰਨਾ ਹੈਗਾ। ਅਸੀਂ ਰਸਤਾ ਖੋਲ੍ਹਣ ਤੇ ਕੋਈ ਰੌਲਾ ਨਹੀਂ ਸਾਡਾ।
ਅੱਜ ਕੋਈ ਸਹਿਮਤੀ ਬਣੀ ਹੈ? ਅੱਜ ਕੀ ਰਿਹਾ? ਕਿਉਂਕਿ ਦੋ ਤਰੀਕ ਨੂੰ ਦੋ ਤਰੀਕ ਨੂੰ ਫਿਰ ਸੁਣਵਾਈ ਹੋਣੀ ਹੈ, ਤਾਂ ਅੱਜ ਕੀ ਰਿਹਾ?
ਦੇਖੋ ਦੇਖੋ ਮੀਟਿੰਗ ਇੱਕ ਉਹਨਾਂ ਨੇ ਕਰਨੀ ਸੀ, ਕਰ ਲਈ ਆ। ਦੇਖੋ, ਸਹਿਮਤੀ ਤਾਂ ਹੁੰਦੀ ਜੇ ਕੋਈ ਏਜੰਡਾ ਹੁੰਦਾ, ਸਾਡੇ ਵੱਲੋਂ ਤਾਂ ਸਹਿਮਤੀ ਆ, ਰਾਹ ਖੋਲਣ ਤੇ ਸਹਿਮਤੀ ਆ, ਸਰਕਾਰ ਨਾਲ ਗੱਲ ਕਰਨ ਤੇ ਸਹਿਮਤੀ ਆ, ਸਾਡੇ ਵੱਲੋਂ ਤਾਂ ਕੋਈ ਸਹਿਮਤੀ ਨਹੀਂ ਹੈਗੀ।
ਡੱਲੇਵਾਲ ਸਾਹਿਬ ਜਿਹੜੇ ਕਰਨਾਟਕਾ ਦੇ ਵਿੱਚ ਜਾ ਰਹੇ ਨੇ, ਜ਼ਰੂਰੀ ਮੀਟਿੰਗ ਹੈ। ਉਹਨਾਂ ਏਅਰਪੋਰਟ ਤੇ ਜਾ ਕੇ ਉਹਨਾਂ ਜਿਹੜਾ ਪਹਿਲਾਂ ਮੀਟਿੰਗ ਦੇ ਵਿੱਚੋਂ ਗਏ ਨੇ, ਕੋਈ ਸਾਡੇ ਦੋਨਾਂ ਫੋਰਮਾਂ ਦੇ ਜਿਹੜੇ ਸਾਡੇ ਸਾਰੇ ਆਗੂ ਖੜੇ ਆ, ਸਾਡੀ ਉਹ ਸਹਿਮਤੀ ਹੈ ਜਿਹੜੀ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਜੇ ਮੂਹਰੋਂ ਕੋਈ ਏਜੰਡਾ ਆਵੇ, ਏਜੰਡੇ ਤੇ ਚਰਚਾ ਹੋਵੇ, ਫਿਰ ਅਸੀਂ ਖੁੱਲ੍ਹ ਕੇ ਦੱਸੀਏ। ਅਸੀਂ ਤਾਂ ਮੈਨੇ ਕਹੀ ਹੈ ਕਿ ਤੇਰਾਂ ਫਰਵਰੀ ਤੋਂ ਅਸੀਂ ਉਸੇ ਗੱਲ ਤੇ ਸਟੈਂਡ ਕਰਦੇ ਹਾਂ ਕਿ ਚਾਰ ਗੇੜ ਦੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਗੱਲ ਮੀਟਿੰਗਾਂ ਹੋ ਚੁੱਕੀਆਂ। ਠੀਕ ਹੈ, ਉਹਨਾਂ ਦੀ ਮਜਬੂਰੀ ਸੀ, ਇਲੈਕਸ਼ਨ ਸੀ ਉਦੋਂ, ਅੱਜ ਤਾਂ ਕੋਈ ਮਜਬੂਰੀ ਨਹੀਂ। ਉਹ ਗੇੜ ਮੀਟਿੰਗ ਸ਼ੁਰੂ ਕਰਨ, ਅਸੀਂ ਮੀਟਿੰਗ ਲਈ ਕਦੇ ਵੀ।
ਕੋਟਲਾ ਸਾਹਿਬ ਫਿਰ ਸਿੱਟਾ ਰਿਹਾ ਜਾਂ ਬੇਸਿੱਟਾ ਰਿਹਾ? ਤੁਸੀਂ ਸਾਫ਼ ਲਫ਼ਜ਼ਾਂ ਦੇ ਵਿੱਚ ਕਿਉਂ ਨਹੀਂ ਆਖਦੇ?
ਦੇਖੋ, ਸਾਡੇ ਕੋਲ ਕੋਈ ਏਜੰਡਾ ਹੀ ਨਹੀਂ। ਏਜੰਡਾ ਹੋਵੇ ਜੇ ਬੇਸਿੱਟਾ ਵੀ ਮੀਟਿੰਗ ਲਈ ਤੁਹਾਡੇ ਆਹ ਏਜੰਡੇ ਆ, ਤੁਸੀਂ ਤਿਆਰ ਹੋ, ਸਾਡੇ ਕੋਲੇ ਕੋਈ ਰੱਖੇ ਹੀ ਨਹੀਂ।
ਅਸੀਂ ਚਰਚਾ ਉਸ ਗੱਲ ਤੇ ਸਿਰਫ ਅਸੀਂ ਉਹ ਸਾਫ਼ ਕਰ ਚੁੱਕੇ ਹਾਂ ਕਿ ਰਸਤਾ ਅਸੀਂ ਨਹੀਂ ਰੋਕਿਆ। ਦੇਖੋ, ਸਾਫ਼ ਹੈ, ਮੈਂ ਸਾਫ਼ ਕਰ ਦਿੰਦਾ, ਪੰਧੇਰ ਸਾਹਿਬ ਨੇ ਵੀ ਸਾਫ਼ ਕੀਤਾ। ਜੇ ਆਪਾਂ ਰਸਤਾ ਰੋਕਿਆ ਹੋਵੇ ਤਾਂ ਉਹ ਤੇ ਵਿਚਾਰ ਕਰੀਏ। ਰਸਤਾ ਰੋਕਿਆ ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ, ਇਹ ਉਹ ਤੇ ਉਹ ਵਿਚਾਰ ਕਰਨ।